ਠੀਕ ਆ, ਇੱਥੋਂ ਆਇਆ ਤੇ ਇੱਕ ਜਿਹੜਾ ਸਿਕਿਉਰਿਟੀ ਗਾਰਡ ਦਿੱਤਾ ਸੀ, ਉਹ ਇੱਥੇ ਸੁੱਤਾ ਪਿਆ ਸੀ ਵਾਰਡ ਦੇ ਵਿੱਚ, ਲੰਮੇ ਪਿਆ ਜਾਂਦਾ, ਮੈਂ ਠੀਕ ਨਹੀਂ ਹੈਗਾ, ਮੇਰਾ ਨਾ ਬੇਟੇ ਦੀ ਡੈਥ ਹੋਈ ਆ 10-12 ਸਾਲ ਪਹਿਲਾਂ, ਮੈਂ ਡਿਪਰੈਸ਼ਨ 'ਚ ਹੈਗਾ, ਠੀਕ ਆ। ਤੇ ਭਾਜੀ ਮੈਨੂੰ ਭੇਜਿਆ ਹੈਗਾ, ਪਰ ਮੇਰੇ ਕੋਲ ਮੈਂ ਕਿਹੜੀ ਮਤਲਬ ਉਹਨੇ ਜਿਹੜੀ ਗੱਲਾਂ ਮੈਨੂੰ ਕਹੀ, ਉਹ ਭੱਜ ਗਿਆ। ਔਰ ਸ਼ਰੇਆਮ ਸਰ ਇੱਥੋਂ ਘੁੰਮ, ਮੈਂ ਦੱਸਣਾ
ਡਾਕਟਰ ਸਾਹਿਬ, ਗੱਲ ਸੁਣ ਲਓ ਤੁਸੀਂ ਆਪਣੀ ਸਾਰੀ।
ਤੁਸੀਂ, ਮੈਂ ਸੁਣ ਲਈ ਤੁਹਾਡੀ। 30 ਤਰੀਕ ਨੂੰ, 31 ਨੂੰ ਤੁਸੀਂ ਦਰਖਾਸਤ ਦਿੱਤੀ?
ਨਹੀਂ ਸਰ, 30 ਨੂੰ ਰਾਤ ਹੀ ਮੈਂ ਚੱਲ ਗਿਆ।
ਉਹ ਚੱਲ ਗਏ ਉੱਥੇ, ਮੈਂ ਸਮਝ ਗਿਆ।
ਹਾਂਜੀ, ਮੈਂ
1 ਤਰੀਕ ਨੂੰ FIR ਦਰਜ ਹੋ ਗਈ, 20/25।
3 ਸਰ, 3 ਤਰੀਕ ਨੂੰ।
1 ਤਰੀਕ, ਇੱਕ ਇੱਕ ਉਹਨਾਂ ਨੇ ਮੈਨੂੰ ਦੱਸਿਆ ਸਾਰੀ।
ਜੀ।
ਹਾਂ, ਇਹ ਕਰਕੇ ਮੈਂ ਤੁਹਾਨੂੰ ਕਹਿਣਾ ਹੈ ਵੀ ਅਸੀਂ ਤੁਹਾਡੇ ਨਾਲ ਫੁੱਲ ਫਲਾਈਟ। ਤੁਹਾਡੇ ਕੋਲ ਇੱਕ ਮੁੰਡਾ?
ਹਾਂਜੀ ਸਰ।
ਇੱਕ ਹੈ ਗਨਮੈਨ?
ਹਾਂਜੀ।
ਅੱਛਾ, ਨਹੀਂ ਨਹੀਂ, ਕਿਉਂਕਿ ਇੱਕ ਮੁੰਡਾ ਹੋਰ ਇੱਥੇ ਪਿੰਡ ਹੈ, ਇੱਥੇ ਸੰਤ ਸੇਵਕ ਇੱਕ ਹਸਪੀਟਲ ਹੈ। ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਤੇ ਇਹਨਾਂ ਦੀ ਪਤਨੀ, ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਔਰ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮਤਲਬ ਜਿਹੜਾ ਫਿਰੌਤੀ ਜਿਹੜੀ ਆ ਉਹ ਮੰਗੀ ਜਾ ਰਹੀ ਹੈ। ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜ੍ਹਿਆ ਸੀਗਾ, ਮੈਂ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਰਿਹਾ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ, ਸਰਕਾਰ ਇਹਨਾਂ ਦੇ ਨਾਲ ਹੈ। ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ, ਫਿਰੌਤੀਆਂ ਮੰਗਦੇ ਆ, ਇਹਨਾਂ ਦੇ ਖਿਲਾਫ ਅਸੀਂ ਲੜਾਈ ਲੜੇ। ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫਿਰੌਤੀਆਂ ਮੰਗਦੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਨਾ ਸਮਝਣ ਕਿ ਡਾਕਟਰ ਰਾਜਵੀਰ ਇਕੱਲਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ। ਔਰ ਹਾਲਾਤਾਂ ਨੂੰ ਮੁੱਖ ਰੱਖ ਕੇ ਪਰਚਾ ਵੀ ਦਰਜ ਕੀਤਾ, FIR ਵੀ ਦਰਜ ਕੀਤੀ ਹੈ। ਇੱਕ ਗਨਮੈਨ 2 ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ SSP rural Amritsar ਵਾਲਿਆਂ ਨੇ। ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦਿਓ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ SSP ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ, ਤੁਹਾਡੇ ਕੋਲ ਬੰਦੇ ਘੱਟ ਹੈ, ਤੇ ਤੁਸੀਂ ਮੇਰੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦਿਓ, ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਸਾਡੇ ਗਨਮੈਨ ਅਸੀਂ ਕੀ ਕਰਦੇ?
ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਿਅਤ ਨਹੀਂ, ਜਿਨ੍ਹਾਂ ਨੇ ਸਾਨੂੰ MLA, MP ਬਣਾਇਆ, ਜੇ ਉਹ ਸੁਰੱਖਿਅਤ ਨਹੀਂ ਤੇ ਅਸੀਂ ਆਪਣੀਆਂ ਸਿਕਿਉਰਟੀਆਂ ਲਈ ਫਿਰੀਏ ਤੇ ਕੀ ਫਾਇਦਾ? ਤੇ ਮੈਂ SSP ਨੂੰ ਕਿਹਾ ਕਿ ਜੇ ਲੋੜ ਆ ਤੇ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਿਕਿਉਰਿਟੀ ਦੇ ਵਿੱਚੋਂ, ਕੋਈ ਚੱਕਰ ਨਹੀਂ। ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ, ਜਿੱਥੇ ਵੀ, ਕੋਈ ਚੱਕਰ ਨਹੀਂ ਹੈ। ਆਪਾਂ ਨੂੰ ਕੋਈ ਬਹੁਤ ਨਹੀਂ ਹੈ ਜੀ, ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਹੈ, ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ। ਕਾਰੋਬਾਰੀ ਬੰਦੇ ਆ, ਆਪਣਾ hospital ਚਲਾ ਰਹੇ ਆ, ਇਹ ਪਹਿਲਾਂ ਸੇਫ ਹੋਣੀ ਚਾਹੀਦੀ ਆ। ਡਾਕਟਰ ਰਾਜਵੀਰ ਦੀ ਪਤਨੀ, ਬੱਚੇ, ਰਾਜਵੀਰ ਸਾਰੇ, ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ, ਸਾਡੀ ਸੇਫਟੀ ਦਾ ਸਵਾਲ ਨਹੀਂ ਹੈ। ਜੇ ਜਨਤਾ ਮਤਲਬ ਸੇਫ ਹੈ, ਇਹ ਠੀਕ ਹੈ। ਇਹ ਗੰਦ ਪਿਆ ਪਿਛਲੇ ਕਾਫੀ ਸਾਲਾਂ ਤੋਂ, ਇਹ ਗੰਦ ਹੁੰਦਿਆਂ ਹੁੰਦਿਆਂ ਸਾਨੂੰ ਹੁਣ ਟਾਈਮ ਲੱਗੂਗਾ, ਪਰ ਅਸੀਂ ਹੋਣ ਦਿਆਂਗੇ ਸਾਰਾ। ਪਿਛਲੇ 20 ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲੁਟੇਰੇ, ਗੈਂਗਸਟਰ, ਨਸ਼ੇ ਵਾਲੇ ਲੈਣ ਦੇ, ਇਹਨਾਂ ਨੂੰ ਸਹਿਜੇ ਸਹਿਜੇ ਸਾਡੀ ਸਰਕਾਰ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫਿਰੌਤੀ ਮੰਗੂਗਾ, ਜਿਹੜਾ ਕਿਸੇ ਨੂੰ ਤੰਗ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ, ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋਲ ਫਿਰੌਤੀ ਮੰਗਦੇ, ਉਹਨਾਂ ਨੂੰ ਮੈਂ ਕਹਿੰਦਾ ਕਿ ਭਈ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਹੈ। ਡਾਕਟਰ ਰਾਜਵੀਰ ਕੱਲਾ ਨਹੀਂ ਹੈ, ਪੂਰੀ ਸਰਕਾਰ ਹੈ। ਸਾਨੂੰ ਜਦੋਂ ਪਤਾ ਲੱਗ ਗਿਆ, ਸਖਤ ਕਾਰਵਾਈ ਕਰਾਂਗੇ, ਤੁਸੀਂ ਘਬਰਾਓ ਨਾ। ਅਸੀਂ ਫੋਰਸ ਲਾਈ ਆ, ਬੰਦੇ ਲਾਏ ਆ, DSP ਮੇਰੇ ਨਾਲ ਆਇਆ, ਇਹਨਾਂ ਦੀ ਡਿਊਟੀ ਪਹਿਲਾਂ ਹੀ ਆਲਰੇਡੀ ਮੈਨੂੰ SSP ਨੇ ਦੱਸਿਆ ਕਿ 3 ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ। ਹੋ ਸਕਦਾ 2-3 ਦਿਨ ਚ ਪਰਮਾਤਮਾ ਕਿਰਪਾ ਕਰੇ, ਇਹ ਜਿਹੜੇ ਘਟੀਆ ਲੋਕ ਨੇ, ਜਿਹੜੇ ਇਹ ਲੁਟੇਰੇ ਆ, ਇਹ ਸਾਡੀ ਪੁਲਿਸ ਦੇ ਸ਼ਿਕੰਜੇ 'ਚ ਜਿਹੜਾ ਆ ਜਾਣ। ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਇਸ ਕਰਕੇ ਮੈਂ।